ਵਾਹਿਗੁਰੂ ਜੀ ਕੀ ਫਤਿਹ। ਟਾਵਰ ਮੋਰਚਾ ਸਮਾਣਾ ਵੱਲੋਂ ਅਸੀਂ ਬੇਨਤੀ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਹੋਰ ਸਾਰੇ ਧਰਮਾਂ ਦੇ ਪਵਿੱਤਰ ਜੋ ਗ੍ਰੰਥ ਨੇ, ਉਹਨਾਂ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਦਾ ਕਾਨੂੰਨ ਜਿਹੜਾ ਉਹ ਬਣਾਇਆ ਜਾਵੇ। ਇਸ ਮੰਗ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ, ਜੋ ਕਿ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੀ ਬਾਰਾਂ ਅਕਤੂਬਰ ਤੋਂ ਟਾਵਰ ਮੋਰਚੇ ਤੇ ਚੜ੍ਹੇ ਹੋਏ ਨੇ, ਲਗਾਤਾਰ ਸਾਢੇ ਸੱਤ ਮਹੀਨਿਆਂ ਤੋਂ ਇਹ ਸੰਘਰਸ਼ ਚੱਲਦਾ ਪਿਆ। ਸੰਘਰਸ਼ ਦੀ ਇੱਕੋ ਇੱਕ ਮੰਗ ਜਿਹੜੀ ਅਸੀਂ ਤੁਹਾਡੇ ਸਾਹਮਣੇ ਰੱਖੀ ਹੈ, ਪਰ ਜੋ ਹਾਲਾਤ ਇਹ ਸਾਡੇ ਸਾਹਮਣੇ ਆ ਰਹੇ ਨੇ ਕਿ ਸਰਕਾਰ ਇਸ ਗੱਲ ਦੇ ਉੱਤੇ ਕੋਈ ਬਹੁਤਾ ਗੌਰ ਕਰਦੀ ਨਜ਼ਰ ਨਹੀਂ ਆ ਰਹੀ। ਚਾਹੇ ਇਹ ਜਿਹੜੀ ਮੰਗ ਹੈ, ਇਹ ਖੁਦ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਨੇ ਪੱਚੀ ਜਨਵਰੀ ਨੂੰ ਪੱਚੀ ਜਨਵਰੀ ਦੋ ਹਜ਼ਾਰ ਬਾਈ ਨੂੰ ਖੁਦ ਇਹ ਸਟੇਟਮੈਂਟ ਉਹਨਾਂ ਨੇ ਦਿੱਤੀ ਸੀ, ਚੋਣਾਂ ਤੋਂ ਕੁਝ ਦਿਨ ਪਹਿਲਾਂ, ਜਦੋਂ ਇਹ ਸਰਕਾਰ ਬਣੀ ਉਸ ਦੀ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਕਿਤੇ ਵੀ ਕਿਸੇ ਵੀ ਧਾਰਮਿਕ ਪਵਿੱਤਰ ਗ੍ਰੰਥ ਦੀ ਜਿਹੜੀ ਬੇਅਦਬੀ ਹੁੰਦੀ ਹੈ ਤੇ ਜੇ ਕਿਤੇ ਜਿਹੜਾ ਉਹਦਾ ਕਾਨੂੰਨ ਹੈ ਉਹ ਬੇਮਿਸਾਲ ਸਜ਼ਾ ਦਾ ਹੋ ਜਾਏ ਤਾਂ ਕਿਸੇ ਦੀ ਹਿੰਮਤ ਨਾ ਪਏ ਮੁੜ ਐਸੀ ਬੇਅਦਬੀ ਕਰਨ ਦੀ। ਸੋ ਇਹੀ ਮੰਗ ਹੈ ਕਿ ਕਿਸੇ ਦੀ ਹਿੰਮਤ ਹੀ ਨਾ ਪਏ ਐਸੀ ਬੇਅਦਬੀ ਕਰਨ ਦੀ। ਇਸ ਮੰਗ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਚੜ੍ਹੇ ਬੈਠੇ ਨੇ ਤੇ ਉਹਨਾਂ ਦੇ ਇਸ ਸੰਘਰਸ਼ ਨੂੰ ਸਾਢੇ ਸੱਤ ਮਹੀਨੇ ਹੋ ਗਏ। ਜਦੋਂ ਸਾਰਾ ਸਿਆਲ ਉੱਪਰ ਲੰਘਾ ਕੇ ਵੀ ਸਰਕਾਰ ਨੇ ਇਹ ਇਹਨਾਂ ਦੀ ਗੱਲ ਨਾ ਸੁਣੀ, ਨਾ ਗੌਲੀ, ਤਾਂ ਫਿਰ ਗਿਆਰਾਂ ਜਨਵਰੀ ਤੋਂ ਉਹਨਾਂ ਨੇ ਰੋਟੀ ਵੀ ਛੱਡੀ ਹੋਈ ਹੈ। ਸੋ ਇੱਕ ਬੜਾ ਹੀ ਕਰੜਾ ਸੰਘਰਸ਼। ਮੈਂ ਸਿੱਧੂ ਸਾਹਿਬ ਦੇ ਨਾਲ ਗੱਲ ਕਰਦਾ ਪਿਆ ਸੀ ਕਿ ਲਾਹੌਰ ਦਾ ਉਹ ਅਸਥਾਨ ਜਿੱਥੇ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ, ਲਾਹੌਰ ਦੀ ਤੱਤੀ ਤਵੀ, ਸਰਹੰਦ ਦਾ ਠੰਡਾ ਬੁਰਜ ਤੇ ਸਮਾਣੇ ਦਾ ਚਾਰ ਸੌ ਫੁੱਟ ਉੱਚਾ ਟਾਵਰ, ਇਹ ਸਾਰੇ ਹੁਣ ਆਪਸ ਦੇ ਵਿੱਚ ਰਲਦੇ ਜਾ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਸ਼ਹਾਦਤਾਂ ਦਾ ਇੱਕ ਵਾਰਸ ਭਾਈ ਗੁਰਜੀਤ ਸਿੰਘ ਖਾਲਸਾ ਜਿਹੜਾ ਸੰਘਰਸ਼ ਕਰਦਾ ਪਿਆ ਹੈ, ਜਿਹਨੇ ਪੋਹ ਦੀਆਂ ਰਾਤਾਂ ਦੀ ਠੰਡ ਵੀ ਝੱਲੀ ਹੈ ਤੇ ਹੁਣ ਹਾੜ੍ਹ ਦੀ ਗਰਮੀ ਵੀ, ਤਪਸ਼ ਵੀ ਝੱਲਦਾ ਪਿਆ ਹੈ, ਸਿਰਫ ਇੱਕੋ ਗੱਲ ਨੂੰ ਲੈ ਕੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਹ ਆਨ ਸ਼ਾਨ ਮਰਤਬਾ, ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ। ਸੋ ਜਿਹੜੇ ਆਪਣੇ ਮਨ ਦੇ ਵਿੱਚ, ਗੁਰਸਿੱਖਾਂ ਦੇ ਮਨ 'ਚ ਜਿਹੜੀ ਸ਼ਰਧਾ ਹੈ, ਉਸ ਸ਼ਰਧਾ ਦੇ ਉੱਤੇ ਜਿਹੜੇ ਅਟੈਕ ਹੋ ਰਹੇ ਨੇ, ਉਹਨਾਂ ਨੂੰ ਡੱਕਣ ਦੇ ਵਾਸਤੇ, ਉਹਨਾਂ ਨੂੰ ਰੋਕਣ ਦੇ ਵਾਸਤੇ ਇੱਕ ਐਸਾ ਕਾਨੂੰਨ ਬਣ ਜਾਏ ਕਿ ਕਿਸੇ ਦੀ ਹਿੰਮਤ ਹੀ ਨਾ ਪਏ। ਸੋ ਇਹਦੇ ਵਿੱਚ ਜਿਹੜੀ ਅਸੀਂ ਬੇਨਤੀ ਖਾਸ ਤੌਰ ਤੇ ਸਰਕਾਰ ਨੂੰ ਕਰਦੇ ਹਾਂ ਕਿ ਸਟੇਟ ਐਕਟ ਬਣਾਇਆ ਜਾਏ, ਕਿਉਂਕਿ ਕੇਂਦਰ ਕੋਲ ਪਹਿਲਾਂ ਹੀ ਦੋ ਵਾਰੀ ਮਤੇ ਜਿਹੜੇ ਨੇ, ਦੋ ਹਜ਼ਾਰ ਸੋਲਾਂ ਦਾ ਮਤਾ ਵੀ ਕੇਂਦਰ ਕੋਲ ਪਿਆ, ਦੋ ਹਜ਼ਾਰ ਅਠਾਰਾਂ ਦਾ ਵਿਧਾਨ ਸਭਾ ਦਾ ਮਤਾ ਵੀ ਸਰਬਸੰਮਤੀ ਨਾਲ ਪਾਸ ਹੋਏ ਮਤੇ ਕੇਂਦਰ ਡੱਕ ਕੇ ਬੈਠਾ ਹੋਇਆ। ਸੋ ਇਸ ਵਾਸਤੇ ਜਿੱਦਾਂ ਚੇਤਨ ਸਿੰਘ ਜੋੜਾ ਮਾਜਰਾ ਨੇ ਵੀ ਗੱਲ ਕੀਤੀ ਸੀ ਉਸ ਦੇ ਵਿੱਚ ਕਿ ਜੇ ਕੇਂਦਰ ਕੋਈ ਕਾਰਵਾਈ ਨਹੀਂ ਕਰਦਾ, ਕੋਈ ਕਾਨੂੰਨ ਨਹੀਂ ਬਣਾਉਂਦਾ, ਤੇ ਆਪਾਂ ਆਪਣੇ ਸੂਬੇ ਦਾ ਕਾਨੂੰਨ ਬਣਾ ਲਈਏ। ਸੋ ਇਹ ਬੇਨਤੀ ਹੈ ਸਾਡੀ ਸਰਕਾਰਾਂ ਨੂੰ ਤੇ ਸੰਗਤਾਂ ਨੂੰ ਸਾਡੀ ਇਹ ਬੇਨਤੀ ਹੈ ਕਿ ਹੁਣ ਇੱਕ ਇੱਕ ਜੂਨ ਨੂੰ ਦਿਨ ਐਤਵਾਰ ਹੈ, ਉਸ ਦਿਨ ਪਹੁੰਚੋ, ਹੁੰਮ ਹੁਮਾ ਕੇ ਵਹੀਰਾਂ ਘੱਤ ਕੇ ਪਹੁੰਚੋ। ਗਰਮੀ ਦੇ ਦਿਨ ਹੋਣੇ ਨੇ, ਪਰ ਗੱਲ ਕੋਈ ਨਹੀਂ, ਗਰਮੀ ਦੇ ਦਿਨ ਹੋਣਗੇ, ਪਰ ਇੱਕ ਉਹ ਵੀ ਤਾਂ ਗਰਮੀ ਚੱਲਦਾ ਪਿਆ ਨਾ ਉੱਪਰ ਬੈਠਾ ਹੋਇਆ। ਸੋ ਇੱਕ ਦਿਨ ਆਪਾਂ ਵੀ ਗੁਰੂ ਸਾਹਿਬ ਦੇ ਵਾਸਤੇ ਇੰਨੀ ਕੁ ਤਪਸ ਜੇ ਝੱਲ ਲਈਏ ਤੇ ਇਹ ਕਾਨੂੰਨ ਜੇ ਬਣ ਜਾਏ ਤੇ ਬਣ ਜਾਏਗਾ, ਜੇ ਤੁਸੀਂ ਘਰਾਂ ਚੋਂ ਬਾਹਰ ਆਓਗੇ, ਜੇ ਤੁਸੀਂ ਸਮਾਣੇ ਟਾਵਰ ਤੇ ਆ ਕੇ। ਮੈਂ ਇੱਕ ਬੇਨਤੀ ਹੋਰ ਕਰਦਾ, ਕਈ ਵਾਰੀ ਬੜਾ ਮਨ ਨੂੰ ਅਚਰਜ ਜਿਹਾ ਹੁੰਦਾ ਹੈ ਜਦੋਂ ਉਹ ਲੋਕ ਪੁੱਛਦੇ ਨੇ ਵੀ ਸਮਾਣਾ ਤਾਂ ਬੜੀ ਦੂਰ ਹੈ, ਤੇ ਗੱਲ ਉਹ ਕਰ ਰਿਹਾ ਹੁੰਦਾ ਕਿ ਜਿਹੜਾ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨੀ ਮੋਰਚੇ 'ਚ ਰਹਿ ਕੇ ਆਇਆ ਹੁੰਦਾ। ਬਈ ਸਮਾਣਾ ਤਾਂ ਪਟਿਆਲੇ ਦੇ ਗੁਆਂਢ ਬੈਠਾ ਹੈ, ਤੇ ਸੰਘਰਸ਼ ਕਾਹਦਾ ਹੈ? ਸੰਘਰਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਇੱਕ ਸਤਕਾਰ ਦਾ ਕਾਨੂੰਨ ਮੰਗਦਾ ਪਿਆ, ਇੱਕ ਸਾਬਕਾ ਫੌਜੀ ਕਾਨੂੰਨ ਮੰਗਦਾ ਪਿਆ। ਆਪਾਂ ਤਾਂ ਕੀ ਕਰਨਾ ਹੈ, ਆਓ ਉੱਥੇ ਆ ਕੇ ਬੈਠੀਏ, ਵਿਚਾਰਾਂ ਕਰੀਏ, ਅਰਦਾਸ ਵਿੱਚ ਸ਼ਾਮਲ ਹੋਈਏ, ਕੜਾਹ ਪ੍ਰਸ਼ਾਦ ਦੀ ਦੇਗ ਤੇ ਲੰਗਰ ਛਕ ਕੇ ਆਪਾਂ ਘਰਾਂ ਨੂੰ ਚਲੇ ਜਾਣਾ। ਪਰ ਤੁਹਾਡੇ ਇੰਨਾ ਕਰਨ ਦੇ ਨਾਲ, ਤੁਹਾਡੇ ਇੰਨੀ ਹਿੰਮਤ ਕਰਨ ਦੇ ਨਾਲ, ਜੇ ਤੁਸੀਂ ਸਾਰੇ ਇੱਕ ਤਰੀਕ ਨੂੰ ਇੰਨੀ ਹਿੰਮਤ ਕਰ ਲਓ ਕਿ ਹਾਂ ਜਿੱਦਾਂ ਵੀ ਹੈ ਸਮਾਣੇ ਪਹੁੰਚੋ ਤੇ ਇੱਥੇ ਆ ਕੇ ਆਪਾਂ ਇੱਕ ਆਵਾਜ਼ ਦਈਏ, ਸਰਕਾਰ ਨੂੰ ਦੱਸੀਏ ਕਿ ਇਕੱਲਾ ਭਾਈ ਗੁਰਜੀਤ ਸਿੰਘ ਨਹੀਂ ਕਾਨੂੰਨ ਮੰਗਦਾ, ਹਰ ਬਾਸ਼ਿੰਦਾ ਪੰਜਾਬ ਦਾ ਇਹ ਕਾਨੂੰਨ ਮੰਗਦਾ ਪਿਆ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਪਹੁੰਚੋ ਜੀ ਤੇ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।